ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰ ਰਹੇ ਹਾਂ ਜਿਹੜੀ ਤੁਹਾਡੇ ਨਾਲ ਝੋਨੇ ਦੇ ਬੀਜ ਸੰਬੰਧੀ ਕਰ ਰਹੇ ਹਾਂਗੇ, ਕਿਉਂਕਿ ਸਰਕਾਰ ਵੱਲੋਂ ਸਭ ਕੁਝ ਕਲੀਅਰ ਕਰ ਚੁੱਕੀ ਹੈ, ਸਰਕਾਰ ਆਪਦੇ ਵੱਲੋਂ ਡੇਟਾਂ ਦੇ ਚੁੱਕੀ ਹੈ, ਵੈਰਾਈਟੀਆਂ ਦੱਸ ਚੁੱਕੀ ਹੈ, ਸਭ ਕੁਝ ਹੋ ਚੁੱਕਿਆ। ਪਰ ਕਿਸਾਨ ਵੀਰ ਹਜੇ ਵੀ ਦੁਚਿੱਤੀ 'ਚ ਨੇ ਵੀਰੇ ਵੀ ਬੀਜ ਕਿਹੜਾ ਲਈਏ ਨਾ ਲਈਏ। ਵੀਰੇ ਦੇਖੋ, ਬੀਜ ਜਿਹੜਾ ਵੀ ਤੁਸੀਂ ਲੈਣਾ ਉਹ ਲੈ ਸਕਦੇ ਹੋ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇ ਚੁੱਕਿਆ ਵੀ ਜੇ ਤੁਹਾਡਾ ਆੜ੍ਹਤੀ ਹੈ ਜਾਂ ਤੁਹਾਡਾ ਸੈਲਰ ਮਾਲਕ ਆ ਜਿਹੜਾ ਤੁਹਾਡੇ ਨਾਲ ਸਹਿਮਤ ਹੈ ਵੀ ਮੈਂ ਪੂਸਾ 44 ਜਾਂ ਹਾਈਬ੍ਰਿਡ ਜਿਹੜੀ ਮਰਜ਼ੀ ਲਾਓ ਮੈਂ ਚੱਕੂ, ਵੀਰੇ ਤੁਸੀਂ ਵੈਰਾਈਟੀ ਲਾ ਸਕਦੇ ਹੋ, ਉਹ ਲਾ ਕੇ ਤੁਸੀਂ ਵੇਚ ਵੀ ਸਕਦੇ ਹੋ। ਉਹ ਤੁਹਾਡਾ ਪਰਸਨਲ ਇਸ਼ੂ ਹੋ ਜਾਣਾ, ਉਹ ਤਾਂ ਕੋਈ ਤੁਹਾਡਾ ਸਰਕਾਰ ਨਾਲ ਲੈਣ ਦੇਣ ਨਹੀਂ ਰਹਿਣਾ। ਪਰ ਵੀਰੇ ਮੈਂ ਗੱਲ ਇਹ ਕਰਦਾ ਵੀ ਜੇਕਰ ਤੁਸੀਂ ਕਿਸੇ ਵੀ ਵੈਰਾਈਟੀ ਦਾ ਸੀਡ ਲੈਣਾ ਗਾ ਤਾਂ ਤੁਸੀਂ ਵੀਰੇ 5-7 ਦਿਨਾਂ ਦੇ ਵਿੱਚ ਵਿੱਚ ਹੁਣ ਖਰੀਦ ਕਰ ਲਓ, ਕਿਉਂਕਿ ਆਪਣੇ ਸੱਚ ਸਾਹਮਣੇ ਆ ਚੁੱਕਿਆ ਗਾ, ਜਿਹੜੀਆਂ ਗੱਲਾਂ ਨੇ ਆਪਣੇ ਸਾਹਮਣੇ ਆ ਚੁੱਕੀਆਂ ਨੇ। ਵੀਰੇ ਜੇ ਤੁਸੀਂ ਹੁਣ ਸੀਡ ਲੈ ਲਿਆ, ਲੈ ਲਿਆ, ਇਸ ਤੋਂ ਬਾਅਦ 'ਚ ਤੁਹਾਨੂੰ ਬੀਜ ਦੀ ਪਿਓਰਟੀ ਦਾ ਕੋਈ ਪਤਾ ਨਹੀਂ ਲੱਗਣਾ, ਨਾ ਤੁਹਾਨੂੰ ਬੀਜ ਪਿਓਰ ਮਿਲੇ, ਨਾ ਤੁਹਾਨੂੰ ਵਧੀਆ ਸੀਡ ਮਿਲੇ ਤੇ ਨਾ ਤੁਹਾਨੂੰ ਸਸਤਾ ਮਿਲੇ। ਤਾਂ ਵੀਰੇ ਜਿਹੜਾ ਵੀ ਕੋਈ ਤੁਸੀਂ ਸੀਡ ਖਰੀਦਣਾ ਆਹ 10-15 ਦਿਨਾਂ ਦੇ ਵਿੱਚ ਵਿੱਚ, 5-7 ਦਿਨਾਂ ਦੇ ਵਿੱਚ ਵਿੱਚ ਹੀ ਕਵਰ ਕਰੋ, ਤੁਸੀਂ ਖਰੀਦਣ ਦੀ ਕੋਸ਼ਿਸ਼ ਕਰੋ। ਨਾਮਵਾਰ ਫਰਮਾਂ ਤੋਂ ਬੀਜ ਲਓ, ਵਧੀਆ ਤੋਂ ਬਿੱਲ ਕੱਟ ਕੇ ਲਓ, ਪਿਓਰਟੀ ਦੀ ਗਾਰੰਟੀ ਲਓ ਉਹਨਾਂ ਤੋਂ। ਕਿਉਂਕਿ ਜਦੋਂ ਤੁਸੀਂ ਵੀਰੇ ਜਾ ਕੇ ਮੌਕੇ ਤੇ ਬੀਜ ਲੈਣਾ, ਹੁਣ ਮੰਨ ਲਓ ਤੁਸੀਂ 126 ਦੀ ਬੀਜ ਲੈਣਾ ਵੀਰੇ, ਕਿਉਂਕਿ ਪਿਛਲੇ ਸਾਲ ਜਦੋਂ ਠੁੱਡੇ ਪਏ ਤੇ ਸਰਕਾਰ ਨੇ ਕੋਈ ਬਿਆਨ ਹੀ ਨਹੀਂ ਦਿੱਤਾ, ਕੁਝ ਨਹੀਂ ਕਰਿਆ, ਤਾਂ ਕਿਸਾਨਾਂ ਨੇ ਕੀ ਹੈ ਵੀਰੇ ਸੇਲ ਕਰਤੀ, ਕਿਉਂਕਿ ਇਹਦਾ ਬੀਜ ਆਪਦੇ ਕੋਲ ਰਹਿ ਜਾਂਦਾ ਸੀਗਾ। ਤੇ ਜਦੋਂ ਉਹਨਾਂ ਨੇ ਸੇਲ ਕਰਤੀ, ਬੀਜ ਕਿਸੇ ਲਵੇ ਹੈ ਨਹੀਂ। ਜਿਹੜੀਆਂ ਫਰਮਾਂ ਕੋਲ ਬੀਜ ਹੈਗਾ ਵੀਰੇ, ਜਾਂ ਤਾਂ ਉਹ ਹੁਣ ਰੇਟ ਚੱਕ ਦੇਣਗੇ ਤੇ ਜਾਂ ਫਿਰ ਉਹਨਾਂ ਨੇ ਕੀ ਕਰਨਾ ਵੀਰੇ, ਤੁਹਾਨੂੰ ਬੀਜ ਪਿਓਰ ਦੇਣੀ ਨਹੀਂ, ਖਤਮ ਹੋ ਜਾਣਾ, ਬੀਜ ਘੱਟ ਹੁੰਦਾ। ਤਾਂ ਕਰਕੇ ਕਹਿਣਾ ਵੀਰੇ, ਜਿਹੜਾ ਬੀਜ ਖਰੀਦਣਾ ਹੁਣ ਤੁਸੀਂ ਖਰੀਦ ਲਓ। ਖਾਸ ਕਰਕੇ PR 126 ਦਾ ਤੁਹਾਨੂੰ ਬੀਜ ਵੀਰੇ ਪਿਓਰ ਮਿਲਣਾ ਹੀ ਨਹੀਂ ਮੌਕੇ ਤੇ ਜਾ ਕੇ। ਫਿਰ ਉਹਦਾ ਨਾ ਤਾਂ ਝਾੜ ਬਣਨਾ, ਨਾ ਕੁਛ ਹੋਰ ਹੋਣਾ, ਨਾ ਜਰਮੀਨੇਸ਼ਨ ਸਹੀ ਹੋਣਾਗਾ। ਬੀਜ ਜਦੋਂ ਪਿਓਰ ਨਾ ਮਿਲਿਆ ਤਾਂ ਉਹ ਵੀਰੇ ਆਪਾਂ ਨੂੰ ਜਿੱਦਾਂ ਆਪਾਂ ਕਹੀਏ ਦੁਚਿੱਤੀ 'ਚ ਪੈਣ ਵਾਲੀ ਗੱਲ ਹੋ ਜਾਂਦੀ ਵੀ ਵੀਰੇ ਅਸੀਂ 26 ਲਾਈ ਦੀ, ਸਾਡੇ ਤਾਂ ਬਣਿਆ ਨਹੀਂ, ਤੁਹਾਡੇ ਕਿਵੇਂ ਬਣ ਗਿਆ। ਮੈਂ ਤੁਹਾਨੂੰ ਤਾਂ ਹੀ ਕਹਿਣਾ ਹੁੰਦਾ ਵੀਰੇ, ਕਿਸੇ ਵੀ ਕੰਮ ਦਾ ਕੋਈ ਟਾਈਮ ਹੁੰਦਾ ਗਾ। ਜੇ ਤੁਸੀਂ ਹੁਣ ਬੀਜ ਬੂਜ ਖਰੀਦਣਾ ਤਾਂ ਆਪਦਾ ਖਰੀਦ ਲਓ। ਇਹ ਕੋਈ ਖਾਸ ਮਹਿੰਗਾ ਸੌਦਾ ਤਾਂ ਹੁੰਦਾ ਨਹੀਂ ਵੀਰੇ, ਜੇ ਆਪਾਂ ਗੱਲ ਕਰੀਏ ਬੀਜ ਖਰੀਦਣ ਦਾ, ਕਿਉਂਕਿ ਕਣਕ ਦਾ ਬੀਜ ਆਪਾਂ ਮੰਨਦੇ ਆ ਵੀ ਮਹਿੰਗਾ ਹੁੰਦਾ, ਕਿਸੇ ਦੇ ਘਰ 'ਚ ਉਨੀ ਕੁ ਜਮ੍ਹਾਂ ਪੂੰਜੀ ਹੁੰਦੀ ਆ ਜਾਂ ਨਾ ਹੁੰਦੀ ਆ ਆਫ ਸੀਜ਼ਨ 'ਚ। ਪਰ ਇਹਦਾ ਜਿਹੜਾ ਸੀਡ ਖਰੀਦਣਾ ਵੀਰੇ ਝੋਨੇ ਦਾ, ਤਾਂ ਹੁਣ ਆਪਣੇ ਹਿਸਾਬ ਨਾਲ ਤੁਸੀਂ ਦੇਖ ਕੇ ਜਿੰਨਾ ਤੁਹਾਡੇ ਏਕੜ ਦਾ ਰਕਬਾ ਲਾਉਣਾ, ਉਹਦੇ ਹਿਸਾਬ ਨਾਲ ਤੁਸੀਂ ਆਪਦਾ ਬੀਜ ਲੈ ਲਓ।
ਪਰ ਨਾਮਵਰ ਫਾਰਮ ਤੋਂ ਬਿੱਲ ਕੱਟ ਕੇ ਬੀਜ ਲਿਓ ਵੀਰੇ, ਖਾਸ ਕਰਕੇ PR 126 ਚ, ਕਿਉਂਕਿ ਜੇ ਹੁਣ ਮੰਨ ਕੇ ਚਲੋ ਕੱਲ੍ਹ ਨੂੰ ਸੈਲਰ ਮਾਲਕਾਂ ਦੇ ਵੀ ਬਿਆਨ ਆ ਗਿਆ ਵੀ ਹਾਂ ਅਸੀਂ ਤਾਂ ਚੱਕਾਂਗੇ ਵੀਰੇ, ਇਹਦਾ ਘੜੀਸਾ ਬਹੁਤ ਪੈਣਾ, ਤੁਹਾਨੂੰ ਪਿਓਰ ਬੀਜ ਮਿਲਣੇ ਹੀ ਨਹੀਂ। ਤਾਂ ਕਰਕੇ ਵੀਰੇ ਮੈਂ ਵੀਡੀਓ ਸਪੈਸ਼ਲ ਪਾਈ ਹੈਗੀ ਵੀ ਜੇ ਤੁਸੀਂ ਸੀਡ ਖਰੀਦਣਾ ਤਾਂ ਤੁਸੀਂ ਹੁਣ ਆਪਦੀ ਕੋਸ਼ਿਸ਼ ਕਰੋ, ਸੀਡ ਖਰੀਦੋ, ਆਪਦੇ ਲਿੰਕ ਬਣਾਓ, ਪੂਰੀ ਪਿਓਰ ਗੱਲਬਾਤ ਕਰਕੇ ਵੀਰੇ ਬੀਜ ਖਰੀਦ ਲਓ। ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਇਹ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਤੁਹਾਨੂੰ ਵਧੀਆ ਲੱਗਦੀ ਹੋਣੀ ਆ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ, ਵਧੀਆ ਵਧੀਆ ਜਾਣਕਾਰੀਆਂ ਤੁਹਾਨੂੰ ਦਿੰਦੇ ਰਹਾਂਗੇ। ਤੁਸੀਂ ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।